ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਕਾਲਾ ਸੰਘਿਆਂ ਵਿਖੇ ਬਾਬਾ ਕਾਹਨ ਦਾਸ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੁੱਟਬਾਲ ਕੱਪ ਪਿਛਲੇ ਦਿਨਾਂ ਵਿੱਚ ਬਹੁਤ ਵਧੀਆ ਚੱਲ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸਰਪੰਚ ਸਾਹਿਬ ਨਾਲ, ਉਹਨਾਂ ਦਾ ਇਸ ਫੁੱਟਬਾਲ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਫੁੱਟਬਾਲ ਧੰਨ ਧੰਨ ਬਾਬਾ ਕਾਹਨ ਦਾਸ ਫੁੱਟਬਾਲ ਕਲੱਬ ਵੱਲੋਂ 14ਵਾਂ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਇਸ ਟੂਰਨਾਮੈਂਟ ਦੇ ਵਿੱਚ ਜਿਹੜੀਆਂ ਪਿੰਡ ਪੱਧਰ ਦੀਆਂ 32 ਟੀਮਾਂ ਆਈਆਂ ਤੇ ਅੰਡਰ 14 ਦੇ ਵੀ ਜਿਹੜੇ ਬੱਚਿਆਂ ਦੇ ਮੈਚ ਕਰਵਾਏ ਗਏ ਨੇ, ਦਸਤਾਰ ਮੁਕਾਬਲੇ ਹੋਏ ਨੇ ਤੇ ਅਸੀਂ ਪਿਛਲੇ 4 ਦਿਨਾਂ ਤੋਂ ਜਿਹੜਾ ਇਹ ਟੂਰਨਾਮੈਂਟ ਆਰੰਭਿਆ ਹੋਇਆ, ਅੱਜ ਇਸ ਦਾ ਅਖੀਰਲਾ ਦਿਨ ਹੈ ਤੇ ਅੱਜ ਰੱਸਾਕੱਸ਼ੀ ਦੇ ਵੀ ਜਿਹੜੇ ਮੁਕਾਬਲੇ ਨੇ ਉਹ ਕਰਵਾਏ ਜਾਣਗੇ। ਸਾਰੇ ਪਿੰਡ ਦਾ ਤੇ ਦੋਨਾਂ ਪੰਚਾਇਤਾਂ ਦਾ ਤੇ NRI ਵੀਰਾਂ ਦੇ ਸਹਿਯੋਗ ਨਾਲ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਇਹ ਟੂਰਨਾਮੈਂਟ ਆ ਉਹ ਅਗਲੇ ਜਿਹੜੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇਸ ਤੋਂ ਵੀ ਵਧੀਆ ਤਰੀਕੇ ਨਾਲ ਅਸੀਂ ਕਰਵਾਇਆ ਕਰਾਂਗੇ।
ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਉਪਰਾਲੇ ਵਧੀਆ ਕੀਤੇ ਨੇ, ਪਰ ਇਸ ਸਾਲ ਵਿੱਚ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਇਸ ਸਾਲ ਦੇ ਵਿੱਚ ਅਸੀਂ ਜਿਹੜੀ ਆਪਣੀ ਗਰਾਊਂਡ ਆ ਉਹਨੂੰ ਥੋੜ੍ਹਾ ਇੰਪਰੂਵ ਕੀਤਾ, ਕਿਉਂਕਿ ਜਿਹੜੀ ਫੁੱਟਬਾਲ ਲਈ ਗਰਾਊਂਡ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ ਤੇ ਉਹ ਜਿਹੜੀ ਗਰਾਊਂਡ ਆ ਅਸੀਂ ਬੈਠਣ ਦਾ ਖਾਸ ਪ੍ਰਬੰਧ ਹੈ ਤੇ ਹੋਰ ਸਾਰਾ ਪੱਖੇ ਲੱਗੇ ਨੇ, ਗਰਮੀ ਤੋਂ ਥੋੜ੍ਹਾ ਰਾਹਤ ਮਿਲ ਜਾਵੇ ਤੇ ਆਉਣ ਵਾਲੇ ਸਮੇਂ ਵਿੱਚ ਜਿੱਦਾਂ ਦੀਆਂ ਕੋਈ ਕਮੀਆਂ ਪੇਸ਼ੀਆਂ ਹੋਣਗੀਆਂ ਉਹ ਅਸੀਂ ਦੂਰ ਕਰਦੇ
ਉਹਨਾਂ 'ਚ ਵੱਖਰਾ ਕਿਹੜਾ ਅੰਤਰ ਦੇਖ ਰਹੇ ਹੋ?
ਦੇਖੋ ਜੀ, ਜਿਹੜੀ ਪਹਿਲਾਂ ਪਿੰਡਾਂ ਦੀ ਖੇਡ ਤਾਂ ਕਬੱਡੀ ਤੇ ਰੈਸਲਿੰਗ ਹੀ ਹੁੰਦੀ ਸੀ। ਹੁਣ ਜਿੱਦਾਂ ਮੰਨ ਲਓ ਸਾਡਾ ਪਿੰਡ ਹੈ, ਅਸੀਂ ਰੈਸਲਿੰਗ ਦੀ ਵੀ ਇੱਥੇ ਛਿੰਝ ਕਰਵਾਉਂਦੇ ਹਾਂ, ਕਬੱਡੀ ਦੀਆਂ ਵੀ ਸਾਡੇ ਪਿੰਡ ਟੂਰਨਾਮੈਂਟ ਹੁੰਦੇ ਨੇ, ਵਾਲੀਬਾਲ ਦਾ ਵੀ ਟੂਰਨਾਮੈਂਟ ਜਿਹੜਾ ਪਹਿਲਾਂ ਅਸੀਂ ਇੱਕ ਦਿਨ ਪਹਿਲਾਂ ਪੂਰਾ ਸੰਪੰਨ ਕਰਵਾਇਆ। ਪਿੰਡ ਦੇ ਵਿੱਚ ਸਾਰੀਆਂ ਤਕਰੀਬਨ ਖੇਡਾਂ ਕਰਾਉਂਦੇ, ਜਿਵੇਂ ਰੈਸਲਿੰਗ, ਕਬੱਡੀ, ਵਾਲੀਬਾਲ, ਅਸੀਂ ਇਹ ਸਾਰੀਆਂ ਗੇਮਾਂ ਜਿਹੜੇ ਟੂਰਨਾਮੈਂਟ ਅਸੀਂ ਕਰਾਉਂਦੇ ਹਾਂ। ਕ੍ਰਿਕਟ ਦਾ ਟੂਰਨਾਮੈਂਟ ਵੀ ਸਾਡੇ ਪਿੰਡ ਹੁੰਦਾ ਤੇ ਹੁਣ ਫੁੱਟਬਾਲ ਦਾ ਚੱਲ ਰਿਹਾ, ਰੱਸਾਕੱਸ਼ੀ ਹੋ ਰਹੀ ਆ ਤੇ ਇਸ ਤਰ੍ਹਾਂ ਹੀ ਦਸਤਾਰ ਮੁਕਾਬਲੇ ਵੀ ਹੋਏ ਆ ਬੱਚਿਆਂ ਨੂੰ ਜਿਹੜੇ ਸਿੱਖੀ ਵੱਲ ਪ੍ਰੇਰਿਤ ਕਰਨ ਲਈ। ਜਿਹੜੇ ਛੋਟੇ ਬੱਚੇ ਆ, ਬਹੁਤ ਵਧੀਆ ਉਹਨਾਂ ਨੇ ਦਸਤਾਰਾਂ ਸਜਾਈਆਂ, ਬੜੀ ਦੂਰੋਂ ਦੂਰੋਂ ਜਿਹੜੇ ਉਹ ਬੱਚੇ ਚੱਲ ਕੇ ਆਏ ਆ। ਟੀਮਾਂ ਵੀ ਤੁਸੀਂ ਫੁੱਟਬਾਲ ਦੀਆਂ ਦੇਖੋ, ਹੁਸ਼ਿਆਰਪੁਰ ਡਿਸਟ੍ਰਿਕਟ ਦੀਆਂ, ਗੁਰਦਾਸਪੁਰ, ਅੰਮ੍ਰਿਤਸਰ ਡਿਸਟ੍ਰਿਕਟ, ਇੱਧਰੋਂ ਮਾਲਵੇ ਚੋਂ ਬਹੁਤ ਦੂਰੋਂ ਦੂਰੋਂ ਜਿਹੜੀਆਂ ਇੱਥੇ ਟੀਮਾਂ ਪਹੁੰਚੀਆਂ। ਮੈਂ ਸਮਝਦਾ ਵੀ ਪਿੰਡਾਂ ਦੇ ਵਿੱਚ ਜਿਹੜਾ ਹੁਣ ਗੇਮਾਂ ਆ, ਉਹ ਸਾਰੀਆਂ ਗੇਮਾਂ ਤਕਰੀਬਨ ਜਿਹੜੇ ਬੱਚੇ ਖੇਡ ਰਹੇ ਆ, ਅਤੇ ਸਾਡੇ ਪਿੰਡ ਦੇ ਵਿੱਚ ਇਹਦੇ ਲਈ ਗਰਾਊਂਡਾਂ ਹਰੇਕ ਮੰਨ ਲਓ ਜਿਹੜੀ ਗੇਮ ਆ ਉਹਦੇ ਲਈ ਬਹੁਤ ਵਧੀਆ ਪ੍ਰੋਵਾਈਡ ਨੇ।
ਠੀਕ ਹੈ ਜੀ। ਇਲਾਕੇ ਦਾ ਹੀ ਵੱਡਾ ਆਪਣਾ ਟੂਰਨਾਮੈਂਟ ਜਿੱਦਾਂ ਆਪਣਾ ਹੁੰਦਾ ਹੈ ਕਾਲੇ ਸੰਘਿਆਂ ਦਾ ਜੀ, NRI ਵੀਰਾਂ ਵੱਲੋਂ ਸਹਿਯੋਗ ਕਿੱਦਾਂ ਦਾ ਮਿਲਦਾ ਅਤੇ ਸਮੂਹ ਸੰਗਤ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ?
ਦੇਖੋ, ਜਿਹੜੇ ਟੂਰਨਾਮੈਂਟ ਆ ਕਿਸੇ ਵੀ ਗੇਮ ਦੇ ਲਾ ਲਓ, ਉਹ ਸਾਰੇ ਹੁੰਦੇ ਹੀ NRI ਵੀਰਾਂ ਦੀ ਸਪੋਰਟ ਨਾਲ ਹੁੰਦੇ ਨੇ, ਅਤੇ ਜਿਹੜਾ ਪਿੰਡ ਹੈ ਉਹ ਬਹੁਤ ਸਹਿਯੋਗ ਕਰਦਾ, ਕਿਉਂਕਿ ਇੱਕ ਉਹਨਾਂ ਦਾ ਵੀ ਭਾਈਚਾਰਾ ਪਿੰਡ ਨਾਲ ਜੁੜਿਆ। ਹਰ ਕੋਈ ਚਾਹੁੰਦਾ ਵੀ ਮੇਰੇ ਪਿੰਡ ਦੇ ਵਿੱਚ ਵਧੀਆ ਟੂਰਨਾਮੈਂਟ ਹੋਣ, ਵਧੀਆ ਖੇਡਾਂ ਕਰਾਈਆਂ ਜਾਣ। ਜਦੋਂ ਆਪਾਂ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਦੇਖਦੇ ਹਾਂ ਵੀ ਕਿਵੇਂ ਉੱਥੇ ਜਿਹੜੀਆਂ ਹਰੇਕ ਤਰ੍ਹਾਂ ਦੀਆਂ ਜਿਹੜੀਆਂ ਗੇਮਾਂ ਉਹਨਾਂ ਨੂੰ ਸਪੋਰਟਸ ਨੂੰ ਬਹੁਤ ਜ਼ਿਆਦਾ ਇਨਕਰੇਜ ਕਰਦੇ ਆ, ਅਤੇ ਇਸ ਕਰਕੇ ਉਹਨਾਂ ਦਾ ਤਾਂ ਪਹਿਲਾਂ ਇਹ ਹੁੰਦਾ ਵੀ ਪਿੰਡ ਦੇ ਵਿੱਚ ਹਰੇਕ ਤਰ੍ਹਾਂ ਦੀ ਗੇਮ ਕਰਾਈ ਜਾਵੇ, ਤਾਂ ਜੋ ਜਿਹੜੇ ਪਿੰਡ ਦੇ ਬੱਚੇ ਆ ਉਹ ਚੰਗੇ ਪਾਸੇ ਲੱਗਣ, ਚੰਗੀ ਉਹਨਾਂ ਨੂੰ ਸੇਧ ਮਿਲੇ। ਬੱਚੇ ਆ ਹੁਣ ਫੁੱਟਬਾਲ ਲਈ ਆ, ਉਹਨਾਂ ਦੇ ਵਿੱਚ ਜਿਹੜੇ ਬੱਚੇ ਤਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦੀਆਂ ਜਿਹੜੀਆਂ ਕਈ ਬੱਚੇ ਇੱਦਾਂ ਦੇ ਬਹੁਤ ਵਧੀਆ ਪਲੇਅਰ ਨੇ, ਉਹ ਫੀਸ ਦੇਣ ਜੋਗੇ ਵੀ ਨਹੀਂ ਵਿਚਾਰੇ, ਬਹੁਤ ਗਰੀਬ ਘਰਾਂ ਤੋਂ, ਉਹਨਾਂ ਦੀਆਂ ਫੀਸਾਂ ਵੀ ਜਿਹੜੀਆਂ ਉਹ ਅਸੀਂ ਕਲੱਬ ਵੱਲੋਂ ਦੇ ਰਹੇ ਹਾਂ ਅਤੇ ਉਹਨਾਂ ਲਈ ਟਿਊਸ਼ਨ ਵੀ ਪੜ੍ਹਾ ਰਹੇ ਹਾਂ। ਅਤੇ ਇਸ ਤਰ੍ਹਾਂ ਮੰਨ ਲਓ ਵੀ ਜਿਸ ਤਰ੍ਹਾਂ ਦੀ ਵੀ ਬੱਚਿਆਂ ਨੂੰ ਲੋੜ ਹੁੰਦੀ ਆ, ਜਿਹੜੀਆਂ ਕਿੱਟਾਂ ਆ ਉਹ ਅਸੀਂ ਫ੍ਰੀ ਵੰਡਦੇ ਹਾਂ ਇੱਥੇ ਬੱਚਿਆਂ ਨੂੰ। ਡਾਈਟ ਜਿਹੜੀ ਆ, ਜਿਹੜੇ ਬੱਚੇ ਮੰਨ ਲਓ ਸਰੀਰਕ ਤੌਰ 'ਤੇ ਕਮਜ਼ੋਰ ਨੇ, ਉਹਨਾਂ ਨੂੰ ਅਸੀਂ ਡਾਈਟ ਵੀ ਲਗਾਈ ਹੋਈ ਆ। ਇੱਥੇ ਜਿੰਮ ਵੀ ਅਸੀਂ ਬਹੁਤ ਵਧੀਆ ਬਣਾਇਆ, ਜਿਹਦੇ ਵਿੱਚ ਆ ਕੇ ਬੱਚੇ ਆਪਣੀ ਪਿੰਡ ਦਾ ਕੋਈ ਵੀ ਆ ਕੇ ਪਤਵੰਤਾ ਆਪਣੀ ਉਹ ਕਸਰਤ ਕਰ ਸਕਦਾ।
ਹਾਂਜੀ, ਤੁਸੀਂ ਜਿੱਦਾਂ ਹੀ ਕਾਲੇ ਸੰਘਿਆਂ ਵਿੱਚ ਆਪਣੇ ਖੇਡਾਂ ਦੇ ਨਾਲ ਨਾਲ ਸਿੱਖਿਆ ਨੂੰ ਵੀ ਤੁਸੀਂ ਬੱਚਿਆਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਨੇ, ਅਤੇ ਟੂਰਨਾਮੈਂਟ ਵਿੱਚ ਜਿੱਦਾਂ ਤੁਸੀਂ ਆਹ ਟੂਰਨਾਮੈਂਟ ਦੇ ਨਾਲ ਨਾਲ ਦਸਤਾਰ ਮੁਕਾਬਲੇ ਵੀ ਕਰਵਾਏ ਜੀ, ਅਤੇ ਜਿੱਦਾਂ ਆਪਣਾ ਅੱਜ ਕੱਪ ਹੋ ਰਿਹਾ ਜੀ, ਇਹਦੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਕੀ ਕੀ ਰੱਖੇ ਨੇ?
ਇਹਦਾ ਜਿਹੜਾ ਜੀ ਪਹਿਲਾ ਪ੍ਰਾਈਜ਼ ਆ ਉਹ 1 ਲੱਖ ਰੁਪਇਆ, ਦੂਸਰਾ ਪ੍ਰਾਈਜ਼ ਜਿਹੜਾ ਉਹ 75,000 ਆ, ਤੀਸਰਾ 31,000 ਅਤੇ ਚੌਥਾ 21,000 ਪ੍ਰਾਈਜ਼ ਹੈ। ਇਹਦੇ ਨਾਲ ਨਾਲ ਅਸੀਂ ਜਿਹੜਾ ਫਾਈਨਲ ਮੈਚ ਦੇ ਵਿੱਚ ਬਹੁਤ ਵਧੀਆ ਖਿਡਾਰੀ ਖੇਡੂਗਾ, ਉਹਨੂੰ ਇੱਕ ਮੋਟਰਸਾਈਕਲ ਵੀ ਸਾਡੇ NRI ਵੀਰਾਂ ਨੇ ਉਹ ਸਪੋਰਟ ਕੀਤੀ, ਉਹਨੂੰ ਸਪੈਸ਼ਲ ਪ੍ਰਾਈਜ਼ ਦੇਣਾ। ਅਤੇ ਉਸ ਤੋਂ ਬਾਅਦ ਅਸੀਂ ਇੱਕ ਸੋਨੇ ਦੀ ਮੁੰਦਰੀ ਵੀ ਜਿਹੜੀ ਉਹ ਉਹਨਾਂ ਨੂੰ ਸਪੈਸ਼ਲ ਪ੍ਰਾਈਜ਼ ਰੱਖਿਆ, ਜਿਹੜਾ ਪਲੇਅਰ ਵਧੀਆ ਖੇਡੂਗਾ। ਅਤੇ ਹੁਣ ਜਿਹੜਾ ਤੀਜੇ ਅਤੇ ਚੌਥੇ ਮੈਚ ਦਾ ਜਿਹੜੀਆਂ ਸੈਮੀ ਫਾਈਨਲ ਟੀਮ ਹਾਰੀਆਂ, ਉਹਨਾਂ ਲਈ ਵੀ ਅਸੀਂ ਸਾਡਾ ਵੀਰ ਆ ਹਰਪ੍ਰੀਤ ਸਿੰਘ ਹੈਪੀ, ਕੈਨੇਡਾ ਟੋਰਾਂਟੋ ਰਹਿੰਦੇ, ਉਹ ਬਹੁਤ ਸਪੋਰਟ ਕਰਦੇ ਨੇ ਸਾਡੀ। ਉਹਨਾਂ ਨੇ ਵੀ ਚਾਰ LEDਆਂ ਦੇਣੀਆਂ, ਉਹ ਅਸੀਂ ਦੋ LEDਆਂ ਇਸ ਜਿਹੜਾ ਤੀਜੇ ਚੌਥੇ ਦਾ ਮੈਚ ਨੰਬਰ ਦਾ ਮੈਚ ਆ ਉਹਦੇ 'ਚ ਦੇਵਾਂਗੇ, ਅਤੇ ਦੋ LEDਆਂ ਅਸੀਂ ਉਹ ਦੂਜੇ ਮੈਚ ਦੇ ਵਿੱਚ ਜਿਹੜੀਆਂ ਉਹ ਜ਼ਰੂਰ ਦੇਵਾਂਗੇ।
ਠੀਕ ਹੈ ਜੀ। ਲਾਸਟ ਵਿੱਚ ਜਿੱਦਾਂ ਜੀ ਆਪਣੇ ਪੰਜਾਬ ਦੇ ਯੂਥ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਖੇਡਾਂ ਤੋਂ ਦੂਰ ਹੋ ਰਿਹਾ, ਨਸ਼ਿਆਂ ਵਿੱਚ ਉਲਝ ਗਿਆ, ਉਹਨਾਂ ਨੂੰ ਕੀ ਮੈਸੇਜ ਹੈ ਜੀ?
ਦੇਖੋ, ਮੈਂ ਤਾਂ ਇਹੀ ਕਹੂੰਗਾ ਵੀ ਨਸ਼ੇ ਜਿਹੜੇ ਆ ਉਹ ਆਪਾਂ ਦੇਖ ਹੀ ਰਹੇ ਕਿ ਬਹੁਤ ਹੀ ਵਧੀਆ ਗੱਲ ਹੈ ਨੇ। ਬੱਚੇ ਦਾ ਫਿਊਚਰ, ਮਾਂ ਬਾਪ ਦਾ ਫਿਊਚਰ, ਪਿੰਡ ਦਾ, ਇਲਾਕੇ ਦਾ, ਹਰੇਕ ਦਾ ਜਿਹੜਾ ਫਿਊਚਰ ਆ ਉਹ ਮੰਨ ਲਓ ਗਰਕ ਹੋ ਰਿਹਾ। ਅਤੇ ਇਸ ਕਰਕੇ ਅਸੀਂ ਤਾਂ ਮੰਨ ਲਓ ਪਿੰਡ ਦੇ ਵਿੱਚ ਸਾਡਾ ਹੋਸਪਿਟਲ ਆ, ਉੱਥੇ ਪਿਛਲੇ 6 ਸਾਲ ਤੋਂ ਮੈਂ ਖੁਦ ਐਫਰਟ ਕਰਕੇ ਸਰਕਾਰ ਕੋਲੋਂ ਡਰੱਗ ਡੀ ਐਡਿਕਸ਼ਨ ਸੈਂਟਰ ਵੀ ਖੋਲ੍ਹਿਆ, ਉੱਥੇ ਡਾਕਟਰ ਵੀ ਬੈਠੇ ਨੇ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦੀ ਅਸੀਂ ਸਪੋਰਟ ਵੀ ਕਰਦੇ ਹਾਂ, ਉਹਨੂੰ ਹੋਸਪਿਟਲ ਵੀ ਲੈ ਕੇ ਜਾਂਦੇ, ਫ੍ਰੀ ਉੱਥੇ ਦਵਾਈ ਅਵੇਲੇਬਲ ਆ। ਉਹ ਤੋਂ ਆਪਣਾ ਮੰਨ ਲਓ ਨਸ਼ਾ ਜੇ ਛੱਡਣਾ ਚਾਹੁੰਦਾ ਤਾਂ ਉਹ ਆਪਣੇ ਮਾਂ ਬਾਪ ਦੀ, ਸਾਡੀ ਪੰਚਾਇਤ ਦੀ ਜਾਂ ਨੌਜਵਾਨਾਂ ਦੀ ਸਪੋਰਟ ਨਾਲ ਉਹ ਨਸ਼ਾ ਵੀ ਛੱਡ ਸਕਦਾ। ਉਹਨੂੰ ਕੋਈ ਵੀ ਮੰਨ ਲਓ ਪਿੰਡ ਦੇ ਵਿੱਚੋਂ ਸਾਡੀ ਕਲੱਬ ਵੱਲੋਂ ਮੰਨ ਲਓ ਕਿਸੇ ਮਦਦ ਦੀ ਲੋੜ ਹੈ, ਅਸੀਂ ਉਹ ਵੀ ਕਰਦੇ ਵੀ ਰਹਿੰਦੇ ਹਾਂ ਅਤੇ ਅੱਗੇ ਵੀ ਅਸੀਂ ਕਰਨ ਤੋਂ ਤਿਆਰ ਹੈ। ਮੇਰੀ ਤਾਂ ਸਾਰਿਆਂ ਨੂੰ ਰਿਕੁਐਸਟ ਹੈ ਵੀ ਜਿਹੜਾ ਨਸ਼ਾ ਆ ਉਹ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਆਉਣ, ਤਾਂ ਜੋ ਇਹ ਜਿਹੜਾ ਪੰਜਾਬ ਆ ਉਹਦੇ ਜਿਹੜੇ ਨੌਜਵਾਨ ਆ ਉਹ ਖੇਡਾਂ ਵੱਲ ਵਧਣ ਅਤੇ ਹੋਰ ਖੇਡਾਂ ਵਿੱਚ ਵੀ ਤਰੱਕੀ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। 14ਵੇਂ ਸਾਲਾਨਾ ਟੂਰਨਾਮੈਂਟ ਦਾ ਸਾਡਾ ਫਾਈਨਲ ਹੋਣ ਜਾ ਰਿਹਾ। ਬਹੁਤ ਹੀ ਵਧੀਆ ਤਰੀਕੇ ਦੇ ਪ੍ਰਬੰਧਾਂ ਦੇ ਨਾਲ ਸਾਡਾ ਟੂਰਨਾਮੈਂਟ ਸੰਪੰਨ ਹੋ ਰਿਹਾ। ਅਸੀਂ ਕਲੱਬ ਵੱਲੋਂ, ਧੰਨ ਧੰਨ ਬਾਬਾ ਕਾਹਨ ਦਾਸ ਵੱਲੋਂ ਸਾਰੇ ਹੀ ਜਿਹੜੇ NRI ਵੀਰ ਆ, ਸਾਡੇ ਨਗਰ ਨਿਵਾਸੀ ਆ, ਜਿਹੜੇ ਸਾਡਾ ਸਾਥ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਂ ਤੁਹਾਨੂੰ ਲਿਸਟ ਹੁਣ ਜੇ ਨਾ ਬੋਲਣ ਲੱਗਾ ਤੇ 10 ਮਿੰਟ ਲੱਗ ਜਾਣਗੇ। ਜਿੰਨੇ ਸਾਡੇ ਨਾਲ ਸਾਡੇ ਪਲੇਅਰ ਖੇਡਦੇ ਰਹੇ ਮੁੰਡੇ ਇੱਥੇ ਇਸ ਵੇਲੇ ਵਿਦੇਸ਼ਾਂ 'ਚ ਬੈਠੇ ਆ, ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਕਰਦੇ ਆ ਤੇ ਇੰਨਾ ਕੁ ਸਹਿਯੋਗ ਕਰਦੇ, ਉਹ ਕਹਿੰਦੇ ਪੈਸੇ ਦੀ ਚਿੰਤਾ ਨਹੀਂ ਕਰਨੀ, ਫਸਟ ਪ੍ਰਾਈਜ਼ ਲੱਖ ਆ, ਜਿੰਨਾ ਵੀ ਤੁਸੀਂ ਵਧਾਉਣਾ ਵਧਾ ਦਿਓ, ਫਸਟ, ਸੈਕਿੰਡ, ਥਰਡ, ਫੋਰਥ, ਉਹ ਕਹਿੰਦੇ ਜੋ ਤੁਸੀਂ ਰੱਖੋਗੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸੋ ਸਾਡੇ ਵੱਲੋਂ ਤਾਂ ਇੱਕ ਵਾਰੀ ਫੇਰ ਇਹ thanks ਆ ਸਾਰਿਆਂ ਦਾ ਜਿਹੜੇ ਸਾਨੂੰ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਤੇ ਇੱਥੇ ਆ ਕੇ ਸਾਡੀ ਸਪੋਰਟ ਕਰਦੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ।
ਲਾਸਟ ਪਲੇਅਰਾਂ ਨੂੰ ਕੀ ਤੁਹਾਡਾ ਮੈਸੇਜ ਆ, ਜਿਹੜਾ ਅੱਜ ਕੱਲ੍ਹ ਦੇ ਪਲੇਅਰ?
ਦੇਖੋ, ਜਿਹੜਾ ਬੰਦਾ ਗਰਾਊਂਡ ਨਾਲ ਜੁੜ ਗਿਆ, ਜਿਹੜਾ ਪਲੇਅਰ ਗਰਾਊਂਡ ਦੇ ਨਾਲ ਜੁੜ ਗਿਆ, ਉਹ ਸਮਝ ਲਓ ਪਹਿਲਾਂ ਤਾਂ ਨਸ਼ਿਆਂ ਤੋਂ ਬਚ ਗਿਆ, ਦੂਸਰਾ ਉਹਦਾ ਹਰ ਪਾਸਿਓਂ ਡਿਵੈਲਪਮੈਂਟ ਹੋ ਜਾਂਦੀ, ਉਹਦਾ ਦਿਮਾਗ ਵੀ ਤੇਜ਼ ਹੁੰਦਾ, ਉਹਨੂੰ ਕੰਮ ਕਰਨ ਦੀ ਰੁਚੀ ਵੀ ਪੈਦਾ ਹੁੰਦੀ ਆ, ਉਹਦੇ 'ਚ ਅੱਗੇ ਵਧਣ ਦਾ ਜਜ਼ਬਾ ਪੈਦਾ ਹੁੰਦਾ। ਸੋ ਮੈਂ ਤਾਂ ਪਲੇਅਰਾਂ ਨੂੰ ਇਹ ਮੈਸੇਜ ਦੇਵਾਂਗੇ ਵੀ ਨਸ਼ਿਆਂ ਤੋਂ ਬਚੋ, ਵੱਧ ਤੋਂ ਵੱਧ ਸਮਾਂ ਗਰਾਊਂਡ ਨੂੰ ਦਿਓ, ਆਪਣੇ ਘਰ ਪਰਿਵਾਰ ਨੂੰ ਦਿਓ, ਆਪਣੇ ਮਾਂ ਪਿਓ ਨੂੰ ਦਿਓ, ਤਾਂ ਕਿ ਆਪਾਂ ਅੱਗੇ ਵੱਧ ਸਕੀਏ।
ਨਾਲੇ ਸਾਡੇ ਪਿੰਡ ਦੇ ਪੰਚਾਇਤ ਤੇ ਦੋਵੇਂ ਪੰਚਾਇਤਾਂ ਦੇ NRI ਵੀਰਾਂ ਦਾ ਸਹਿਯੋਗ ਹੈਗਾ। ਇਸ ਦੇ ਨਾਲ ਨਾਲ DAV college ਦੇ ਹੈੱਡ ਆਫ ਡਿਪਾਰਟਮੈਂਟ ਫਿਜ਼ੀਕਲ ਦੇ ਡਾਕਟਰ ਮਨੂ ਸੂਦ ਤੇ ਖਾਲਸਾ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਪਾਲ ਸਿੰਘ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਡੀ ਫੁੱਟਬਾਲ ਕਲੱਬ ਨੂੰ। ਜਦੋਂ ਅਸੀਂ ਕਹੀਏ ਹਰ ਵੇਲੇ ਸਾਡੇ ਨਾਲ ਆਣ ਕੇ ਖੜ੍ਹਦੇ ਆ ਅਤੇ ਸਾਨੂੰ ਹਰ ਤਰੀਕੇ ਨਾਲ ਸਹਿਯੋਗ ਕਰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਾਲਾ ਸੰਘਿਆਂ ਬਾਬਾ ਕਾਹਨ ਦਾਸ ਗ੍ਰੰਥੀ ਸਿੰਘ ਜੀ ਸਾਰੇ।
ਓਕੇ ਜੀ।
ਆਓ ਜੀ, ਆਪਾਂ ਹੁਣ ਚੱਲਦੇ ਹੋਏ।